ਪੀਟਰ ਬੈਲਟ ਮਾਰਦਾ ਸੜਕਾਂ ਤੇ ਬੜਕਾਂ, ਉਹਦੀਆਂ ਲਾਈਟਾਂ ਨੇ ਇਹ।
ਹਾਂ, ਪੀਟਰ ਬੈਲਟ ਦੀਆਂ ਇਹ।
ਰੇਟ ਕਿੰਨਾ ਵੀਰੇ ਇਹਨਾਂ ਦਾ?
ਇਹ ਵੀਰ ਜੀ ਆਪਾਂ ਨੂੰ ਦੋਨੇ ਲਾਈਟਾਂ 2,70,000 ਦੀਆਂ ਮੈਨੂੰ ਆਪ ਨੂੰ ਪੈ ਗਈਆਂ।
ਦੋਨੇ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਦੋਸਤੋ, ਇਸ ਟਾਈਮ ਅਸੀਂ ਬਰਨਾਲੇ ਖੜੇ ਆ। ਬਰਨਾਲੇ ਖੜੇ ਆ ਜਦੋਂ ਜਿੱਥੋਂ ਸੰਘੇੜਿਆਂ ਨੂੰ ਰਾਹ ਪਾੜਦਾ। ਸਿੱਧੂ ਮੂਸੇਵਾਲੇ ਨੇ ਗੱਲ ਕੀਤੀ ਸੀ ਜਮਦੂਤ ਦੇ ਝੋਟੇ ਦੀ। ਇਧਰਲੇ ਪਾਸੇ ਸਿੱਧੂ ਮੂਸੇਵਾਲਾ ਵੀ ਖੜਾ ਗਾ, 911 ਖੜਾ ਗਾ। ਤੇ ਬਾਈ ਨੇ ਨਾ ਜਿਹੜਾ ਆਹ ਟਰੈਕਟਰ ਤਿਆਰ ਕੀਤਾ, ਇਹ ਤਾਂ ਯਾਰ 4x4 ਨੂੰ ਮਾਤ ਪਾਉਂਦਾ। ਮਤਲਬ ਕਿ ਇੰਨੀਆਂ ਸਹੂਲਤਾਂ ਤਾਂ 4x4 ਚ ਨਹੀਂ ਹੋਣੀਆਂ ਜਿੰਨੀਆਂ ਬਾਈ ਨੇ ਆਹ ਟਰੈਕਟਰ 'ਚ ਪਾਤੀਆਂ। ਇਹ ਟਰੈਕਟਰ ਕਿਹੜਾ ਗਾ, ਸਾਰੀ ਗੱਲਬਾਤ ਦੱਸਾਂਗੇ, ਕਿੰਨੇ ਪੈਸੇ ਲੱਗੇ ਸਾਰੀ ਗੱਲਬਾਤ ਦੱਸਾਂਗੇ, ਕਿਹੜੇ ਮਿਸਤਰੀ ਨੇ ਤਿਆਰ ਕੀਤਾ ਸਾਰਾ ਕੁਝ ਦੱਸਾਂਗੇ। ਵੀਰ ਮੇਰੇ ਨਾਲ ਆ। ਇਹ ਦੋਨੇ ਟਰੈਕਟਰ, ਤੁਹਾਨੂੰ ਹੋਰ ਗੱਲ ਦੱਸਦਾ ਨਾ, ਇਹ ਜਹਾਜ਼ 'ਚ ਜਾ ਕੇ ਨਾ ਵੈਨਕੂਵਰ ਸਿਟੀ 'ਚ ਕੈਨੇਡਾ 'ਚ ਜਾਣੇ ਨੇ। ਤੇ ਮੇਰੇ ਨਾਲ ਵੀਰ ਆਗਾ, ਇੱਥੋਂ ਆਪਾਂ ਸਾਰੀ ਜਾਣਕਾਰੀ ਲੈਣੇ ਆ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰੇ ਆਪਾਂ ਪਹਿਲਾਂ ਮੈਕ ਲਾ ਦਈਏ ਤੇਰੇ। ਤੇ ਸਭ ਤੋਂ ਪਹਿਲਾਂ ਵੀਰੇ ਆਪਣਾ ਨਾਂ ਦੱਸ ਦੇ।
ਮੇਰਾ ਨਾਮ ਵੀਰ ਜੀ ਚਮਕੌਰ ਸਿੰਘ ਹੈਗਾ।
ਠੀਕ ਹੈ।
ਹਾਂਜੀ।
ਆਪਾਂ ਖੜੇ ਕਿਹੜੀ ਜਗ੍ਹਾ ਵੀਰੇ?
ਆਪਾਂ ਇਸ ਵਕਤ ਮੇਰਾ ਵੀਰ ਆਪਾਂ ਸੰਧੂ ਪੱਤੀ ਚੋਂ ਆਪਣਾ ਸੰਘੇੜਿਆਂ ਨੂੰ ਛੋਟੀ ਸੜਕ ਜਾਂਦੀ ਆ ਇਹ।
ਹਾਂ ਹਾਂ,
ਇਹ ਆਰੇ ਵਾਲੀ ਸੜਕ ਵੀ ਕਹਿ ਦਿੰਦੇ ਆ, ਵਿਚਾਲੇ ਸੰਧੂ ਪੱਤੀ ਚੌਂਕ ਚੋਂ ਸੰਘੇੜਿਆਂ ਨੂੰ ਜਾਂਦੀ ਆ, ਉਹਦੇ ਆਪਣਾ ਅਕੈਡਮੀ ਕੋਲ ਵਰਕਸ਼ਾਪ ਆ ਇਹ।
ਠੀਕ ਹੈ। ਤੇ ਬਾਈ ਜਿਵੇਂ ਮੈਂ ਪਹਿਲਾਂ ਕਿਹਾ ਨਾ, ਇੱਕ ਤਾਂ ਸਿੱਧੂ ਮੂਸੇਵਾਲੇ ਨੇ ਜਮਦੂਤ ਦੇ ਝੋਟੇ ਦਾ ਨਾਂ ਲੈਤਾ ਸੀ, ਠੀਕ ਆ?
ਹਾਂਜੀ।
ਉਹ ਖੜਾ ਗਾ ਇੱਧਰਲੇ ਪਾਸੇ ਜਿਹੜਾ ਸਿੱਧੂ ਮੂਸੇਵਾਲਾ ਜਿਹਨੂੰ ਹੱਦੋਂ ਵੱਧ ਪਿਆਰ ਕਰਦਾ ਸੀ ਤੇ ਥਾਪੀ ਮਾਰ ਕੇ ਕਹਿੰਦਾ ਸੀ, ਕਹਿੰਦਾ 911 ਆ ਗਿਆ, ਉਹ ਟਰੈਕਟਰ ਤੁਸੀਂ ਤਿਆਰ ਕੀਤਾ ਗਾ। ਇਹ ਵੀਰੇ ਕਿੱਥੇ ਜਾਣਾ ਇਹ ਟਰੈਕਟਰ?
ਇਹ ਵੀਰ ਜੀ ਵੈਨਕੂਵਰ ਜਾਣੇ ਆਗੇ ਟਰੈਕਟਰ ਦੋਨੇ, ਹਿੰਦੁਸਤਾਨ ਵੀ ਇਹ ਵੀ, ਇਹ ਇੱਕ ਪਾਰਟੀ ਦੇ ਦੋਨੇ ਟਰੈਕਟਰ ਨੇ, ਵੈਨਕੂਵਰ ਜਾਣੇ ਆਗੇ।
ਅੱਛਾ, ਜਿਵੇਂ ਮੈਂ 4x4 ਨੂੰ ਮਾਤ ਪਾਉਂਦਾ ਕਿਹਾਗਾ, ਇਹ ਟਰੈਕਟਰ ਦਾ ਬ੍ਰਾਂਡ ਹਿੰਦੁਸਤਾਨ ਆ?
ਹਾਂ, ਇਹ ਹਿੰਦੁਸਤਾਨ ਆ ਮੇਰਾ ਵੀਰ, ਹਿੰਦੁਸਤਾਨ। ਇਹ ਕਹਿਣ ਦਾ ਮਤਲਬ ਆਪਣਾ 92 ਮਾਡਲ ਟਰੈਕਟਰ ਆ।
92 ਮਾਡਲ।
ਹਾਂ, ਹਿੰਦੁਸਤਾਨ 50 ਦਾ 92 ਮਾਡਲ ਆ, H50।
ਠੀਕ ਆ ਬਾਈ। ਯਾਰ ਰੂਹ ਖੁਸ਼ ਹੁੰਦੀ ਆ ਟਰੈਕਟਰ ਨੂੰ ਦੇਖ ਕੇ ਨਾ। ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਵੀ ਉੱਤੋਂ ਦੀ ਘੁਮਾ ਕੇ ਮਾੜੀ ਮੋਟੀ ਨਿਗਾਹ ਦੇ ਦਰਸ਼ਕਾਂ ਦੀ। ਇੰਨਾ ਯਾਰ ਰੀਝਾਂ ਨਾਲ ਟਰੈਕਟਰ ਤਿਆਰ ਕੀਤਾ ਨਾ, ਗੱਲਾਂ ਹੀ ਛੱਡ ਦੋ ਬਾਈ। ਹੁਣ ਆ ਜਾ ਇਹਦੇ ਆਪਾਂ ਖਰਚੇ ਦੀ ਗੱਲ ਕਰਦੇ ਆ। ਤੁਸੀਂ ਕਿੰਨੇ ਦਾ ਲੈਤਾ ਸੀ ਤੇ ਹੁਣ ਇਹ ਕਿੰਨੇ ਚ ਪੈ ਗਿਆ?
ਇਹ ਮੇਰਾ ਵੀਰ ਅਸੀਂ ਲੈਤਾ ਸੀਗਾ 2 ਲੱਖ ਰੁਪਏ ਦਾ ਟਰੈਕਟਰ, 2 ਲੱਖ ਦਾ ਲੈ ਗਿਆ ਸੀ।
ਅੱਛਾ,
ਹੁਣ ਸਾਨੂੰ ਇਹ 14 ਲੱਖ ਦਾ ਸੀ ਕਸਟਮਰ ਨੂੰ ਸੇਲ ਕਰਿਆ,
ਕਸਟਮਰ ਨੂੰ 14 ਲੱਖ ਦਾ ਸੇਲ, ਤੇ ਉਹਦੇ ਵਿੱਚ ਸ਼ਿਪਿੰਗ ਦਾ ਖਰਚਾ?
ਸੇਲ ਕਰਿਆ ਸੀ। ਹਾਂ, ਸ਼ਿਪਿੰਗ ਦਾ ਖਰਚਾ ਨਹੀਂ, ਓਨਲੀ ਇਕੱਲਾ ਟਰੈਕਟਰ ਬਾਈ,
ਅੱਛਾ, ਉਹ ਸ਼ਿਪਿੰਗ ਦਾ ਖਰਚਾ ਜਿਹੜਾ ਉਹ ਅਲੱਗ ਲੱਗੂਗਾ।
ਉਹ ਅਲੱਗ ਲੱਗੂ ਬਾਈ।
ਠੀਕ ਹੈ। ਤੇ ਬਾਈ ਜਿਵੇਂ ਹੁਣ ਆਪਾਂ ਸਭ ਤੋਂ ਪਹਿਲਾਂ ਇਹਦੀਆਂ ਲਾਈਟਾਂ ਦੀ ਗੱਲ ਕਰ ਲਈਏ, ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਵੀ ਜਿਹੜੀ ਮੇਨ ਮਕਸਦ ਹੈ ਨਾ, ਮੇਨ ਫੋਕਸ ਆ ਟਰੈਕਟਰ ਦਾ, ਆਹ ਲਾਈਟਾਂ ਖਿੱਚਦੀਆਂ ਨੇ। ਇਹ ਲਾਈਟਾਂ ਕਿਹੜੇ ਬ੍ਰਾਂਡ ਦੀਆਂ ਨੇ ਵੀਰੇ ਇਹ?
ਇਹ ਪੀਟਰ ਬੈਲਟ ਦੀਆਂ ਲਾਈਟਾਂ ਨੇ ਭਾਜੀ।
ਅੱਛਾ,
ਇਹ ਆਪਣੇ ਬਾਹਰਲੇ ਜਿਹੜੇ ਜਿਵੇਂ ਹੁਣ ਕੈਲੀਫੋਰਨੀਆ 'ਚ ਟਰੱਕ ਚੱਲਦੇ ਨੇ, ਕੈਨੇਡਾ ਅਮਰੀਕਾ 'ਚ ਟਰੱਕ ਚੱਲਦੇ ਨੇ, ਉਹ ਟਰੱਕ ਦੀਆਂ ਲਾਈਟਾਂ ਨੇ।
ਹਾਂ, ਜਿਵੇਂ ਗਾਣਿਆਂ 'ਚ ਜ਼ਿਕਰ ਹੁੰਦਾ ਨਾ, ਪੀਟਰ ਬੈਲਟ ਮਾਰਦਾ ਸੜਕਾਂ ਤੇ ਬੜਕਾਂ, ਉਹਦੀਆਂ ਲਾਈਟਾਂ ਨੇ ਇਹ।
ਹਾਂ ਹਾਂ, ਪੀਟਰ ਬੈਲਟ ਦੀਆਂ ਇਹ।
ਰੇਟ ਕਿੰਨਾ ਵੀਰੇ ਇਹਨਾਂ ਦਾ?
ਇਹ ਵੀਰ ਜੀ ਆਪਾਂ ਨੂੰ ਦੋਨੇ ਲਾਈਟਾਂ 2,70,000 ਦੀਆਂ ਮੈਨੂੰ ਆਪ ਨੂੰ ਪੈ ਗਈਆਂ।
ਦੋਨੇ ਲਾਈਟਾਂ।
ਹਾਂ, ਦੋਨੇ ਲਾਈਟਾਂ 2,70,000 ਦੀਆਂ ਮੈਨੂੰ ਆਪ ਨੂੰ ਪੈ ਗਈਆਂ।
ਤੇ ਦਰਸ਼ਕੋ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਜਦੋਂ 2,60,000 ਦੀਆਂ ਇਕੱਲੀਆਂ ਲਾਈਟਾਂ ਨੇ ਨਾ, ਫਿਰ ਟਰੈਕਟਰ ਤੇ ਪੈਸਾ ਲਾਇਆ ਬੋਲਦਾ ਕਿਉਂ ਨਹੀਂ? ਤੇ ਆਹ ਟਾਇਰਾਂ ਕੰਨੀ ਨਿਗਾਹ ਮਰਵਾ ਦੇ। ਟਾਇਰਾਂ ਦੇ ਵਿੱਚ ਜਿਹੜੀ ਇੱਕ ਹੋਰ ਗੱਲ ਆ ਨਾ, ਉਹ ਮੈਂ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ, ਆਹ ਦਿਖਾ ਦੇ। ਜਦੋਂ ਤੁਰਦਾ ਨਾ ਟਰੈਕਟਰ, ਜਿਵੇਂ ਵੀਲ ਪਾਏ ਹੋਏ ਨੇ, ਐਂ ਘੁੰਮਦੇ ਨੇ ਇਹ ਦੋਨੇ ਪਿੱਛੇ। ਇੱਧਰਲੇ ਪਾਸੇ ਮਾਲਵਾ ਬੈਲਟ ਦਾ ਲੱਗਿਆ ਹੋਇਆ। ਇਹ ਦੇਖੋ, ਇਹ ਜਦੋਂ ਤੁਰਦੇ ਨਾ ਉਦੋਂ ਘੁੰਮਦੇ ਨੇ, ਹਨਾ ਭਰਾ? ਤੇ ਬਾਈ ਹੁਣ ਆਪਾਂ ਹੋਰ ਮੋਟੀ ਮੋਟੀ ਗੱਲ ਕਰ ਲਈਏ, ਜਿਵੇਂ ਹੁਣ ਇੱਕ ਇਹਦਾ ਆਹ ਆ ਗਿਆ ਸਟੀਅਰਿੰਗ ਪਾਵਰ।
ਹਾਂਜੀ ਹਾਂ, ਸਟੀਅਰਿੰਗ ਪਾਵਰ ਕਰਿਆ ਭਾਜੀ ਇਹਦਾ।
ਠੀਕ ਹੈ ਯਾਰ, ਬੈਠੇ ਨੂੰ ਯਾਰ ਫੀਲਿੰਗ ਹੀ ਹੋਰ ਆਉਂਦੀ ਆ ਬਾਈ ਯਾਰ।
ਹਾਂ, ਇਹ ਤਾਂ ਐਂ ਲੱਗਦਾ ਵੀਰੇ ਵੀ ਜਿਵੇਂ ਭੈਣਾ ਜਹਾਜ਼ ਤੇ ਬੈਠਾ ਬੰਦਾ ਯਾਰ। ਬੇਸ਼ੱਕ ਸਾਰੀ ਦਿਹਾੜੀ ਟਰੈਕਟਰ ਚਲਾਈ ਜਾਵੇ, ਇਹਦੀ ਮੋਡੀਫਿਕੇਸ਼ਨ ਅਸੀਂ ਉਸ ਹਿਸਾਬ ਨਾਲ ਕਰੀਏ, ਬੰਦਾ ਅੱਕਦਾ ਨਹੀਂ, ਅੱਕਦਾ ਨਹੀਂ।
ਹਾਂ, ਅੱਕਦਾ ਨਹੀਂ। ਤੇ ਸਲੈਂਸਰ ਵੀ ਬਾਈ ਦੋ ਲਾਤੇ ਹੈ।
ਹਾਂ, ਸਲੈਂਸਰ ਦੋਨੋਂ ਇਹਦੇ ਵੀਰ, ਕੱਲਾ ਸਲੈਂਸਰ ਲਾਉਣ ਦੀ ਅਸੀਂ ਕੋਸ਼ਿਸ਼ ਕੀਤੀ ਸੀ ਵੀ ਪਹਿਲਾਂ ਅਸੀਂ ਕੱਲਾ ਲਾਉਣ ਦੀ ਕਰੀਏ, ਫਿਰ ਅਸੀਂ ਕੋਸ਼ਿਸ਼ ਕਰੀ ਵੀ ਆਪਾਂ ਕੱਲਾ ਨਹੀਂ, ਦੋ ਸਲੈਂਸਰ ਲਾਉਣੇ ਆ, ਵੀ ਦੋ ਸਲੈਂਸਰ ਵਿੱਚ ਲੋਕ ਬੈਰਿੰਗ ਘੁਮਾ ਦਿੰਦੇ ਨੇ ਤਾਂ ਫਿਰ ਮੈਂ ਇੱਕ ਥੋੜਾ ਡਿਜ਼ਾਈਨ, ਪਹਿਲਾਂ ਵੀ ਅਸੀਂ ਹਿੰਦੁਸਤਾਨ 5-6 ਤਿਆਰ ਕਰੇ ਨੇਗੇ, ਵੀ ਇੱਕ ਤੇ ਅਸੀਂ ਥੋੜਾ ਸਲੈਂਸਰਾਂ ਦਾ ਡਿਜ਼ਾਈਨ ਚੇਂਜ ਕਰਤਾ।
ਹਾਂ, ਠੀਕ ਹੈ,
ਹੁਣ ਇਹ ਦੋਨੇ ਸਲੈਂਸਰਾਂ ਵਿੱਚੋਂ ਦੀ ਧੂੰਆਂ ਮਾਰ
ਠੀਕ ਹੈ, ਠੀਕ ਹੈ। ਤੇ ਬਾਈ ਜਿਹੜਾ ਤੁਸੀਂ ਹੁਣ ਇਹ ਕੰਮ ਕਰਦੇ ਹੋ, ਸਾਰਾ ਲਗਭਗ ਆਪ ਹੀ ਕਰਦੇ ਹੋ ਕਿ ਬਾਹਰੋਂ ਵੀ ਕਰਾਉਣੇ ਹੋ?
ਸਾਰਾ। ਨਾ ਨਾ ਵੀਰ ਜੀ, ਆਪਣੇ ਕੋਲੇ ਆਪਦੇ ਕੋਲ ਹੀ ਸਾਰਾ ਸਿਸਟਮ ਆਪਦਾ ਹੀ ਆਪਣਾ ਕੋਲ। ਜਿਹੜਾ ਮੇਰਾ ਮੇਨ ਕੰਮ ਆ, ਮੇਰਾ ਡੈਂਟਿੰਗ ਪੇਂਟਿੰਗ ਦਾ ਗਾ, ਤੇ ਮਕੈਨਿਕ ਆਪਣੇ ਕੋਲੇ ਹੈਗਾ ਜੀ, ਸਾਰਾ A to Z ਕੰਮ ਆਪਣਾ ਵਰਕਸ਼ਾਪ 'ਚ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਈ ਸਕਰੀਨ ਤੇ ਬਾਈ ਦਾ ਨੰਬਰ ਚੱਲਦਾ ਥੱਲੇ, ਜੇ ਕੋਈ ਬਾਹਰਲਾ ਮੇਰਾ ਵੀਰ ਵੀਡੀਓ ਦੇਖਦਾ, ਉਹਨੇ ਤਿਆਰ ਕਰਾਉਣਾ, ਜਾਂ ਕੋਈ ਆਪਣੇ ਪੰਜਾਬ 'ਚ ਰਹਿ ਕੇ ਇੰਡੀਆ 'ਚ ਰਹਿੰਦਾ ਉਹਨੇ ਤਿਆਰ ਕਰਾਉਣਾ, ਤਾਂ ਬਾਈ ਚਮਕੌਰ ਨਾਲ ਕੰਟੈਕਟ ਕਰ ਲਿਓ। ਗੱਲਾਂ ਬਾਤਾਂ ਸਾਡੇ ਲਈ ਵਾਧੂ ਨੇ, ਹਜੇ ਹੋਰ ਵੀ ਗੱਲਾਂ ਬਾਤਾਂ ਕਰਨੀਆਂ। ਬਾਈ ਹੋਰ ਇਹਦੇ ਵਿੱਚ ਖੂਬੀ ਦੱਸ ਦੇ ਕੀ ਆ ਯਾਰ।
ਖੂਬੀ ਇੱਕ ਇਹ ਆਪਾਂ ਨੇ ਰੀਬਿਲਟ ਕਰਤਾ ਸਾਰਾ ਟਰੈਕਟਰ।
ਠੀਕ ਹੈ,
ਹਾਂ, ਮੂਹਰੇ ਲੈ ਕੇ ਮੰਨ ਕੇ ਚਲੋ ਵੀ ਮੂਹਰੇ ਹਿੱਛੋ ਤੋਂ ਲੈ ਕੇ ਪਿੱਛੇ ਤੱਕ ਫੁੱਲ ਸਮਾਨ ਇਹ ਟਰੈਕਟਰ 'ਚ ਨਵਾਂ ਗਾ ਬਾਈ, ਪੁਰਾਣੀ ਆਈਟਮ ਕੋਈ ਨਹੀਂ, ਸਾਰਾ ਇੰਜਨ ਨਵਾਂ, ਸਾਰਾ ਗੇਅਰ ਨਵਾਂ, ਸਾਰੀ ਲਿਫਟ ਨਵੀਂ ਆ।
ਠੀਕ ਹੈ,
ਤੇ ਦੂਜੀ ਖੂਬੀ ਇਸ ਗੱਲ ਦੀ ਆ ਵੀ ਇਸ ਟਰੈਕਟਰ ਦੀਆਂ ਅਸੀਂ ਬ੍ਰੇਕਾਂ ਸਵਰਾਜ ਵਾਲੀਆਂ ਲਾਤੀਆਂ।
ਠੀਕ ਹੈ, ਠੀਕ ਹੈ,
ਵੀ ਬ੍ਰੇਕਾਂ ਆਪਾਂ ਮਾੜਾ ਤੇ ਥੱਲੇ ਕੈਮਰਾ ਮਰਾ ਸਕਦੇ ਹੋ ਜੇ ਤੁਸੀਂ, ਦਿਖਾ ਦਿਓ ਵੀ ਇਹਦੇ ਬ੍ਰੇਕਾਂ ਨੇ ਨਾ ਆਪਾਂ ਨੇ ਸਵਰਾਜ ਵਾਲੀਆਂ ਲਾਤੀਆਂ।
ਹਾਂ,
ਹਿੰਦੁਸਤਾਨ ਦੀਆਂ ਬ੍ਰੇਕਾਂ ਸੀ ਇਹਦੀਆਂ ਜੁੜੇ ਡਰਮ ਹੁੰਦੇ ਨੇਗੇ, ਡਰਮ ਕਹਿਣ ਦਾ ਮਤਲਬ ਥੋੜਾ ਟਾਈਮ ਗਰਮੀਆਂ 'ਚ ਗਰਮ ਹੋ ਕੇ ਹਲਕਾ ਉਹ ਬ੍ਰੇਕ ਛੱਡ ਦਿੰਦੇ ਸੀ, ਉਹਦਾ ਅਸੀਂ ਜੂੜ ਹੀ ਵੜਤਾ।
ਠੀਕ ਹੈ।
ਇਹਦੇ ਕਰਕੇ ਅਸੀਂ 735 ਦੀਆਂ ਬ੍ਰੇਕਾਂ ਫਿੱਟ ਕਰਤੀਆਂ, ਜਿਵੇਂ ਮਰਜ਼ੀ ਭਜਾ ਭਜਾ ਕੇ।
ਮਤਲਬ ਕਿ ਯਾਰ ਕਹਿਣ ਦੀ ਗੱਲ ਮੁੱਕਦੀ ਹੈ ਵੀ ਟੋਟਲੀ ਸਮਾਨ ਤੁਸੀਂ ਚੇਂਜ ਕਰਤਾ।
ਹਾਂ, ਤੇ ਦੂਜੇ ਨੰਬਰ ਤੇ ਗੱਲ ਆਪਣੇ ਜਿਹੜੇ ਆ ਮਗਰਾਟ ਨੇ, ਇਹ ਅਰਜਨ ਨੋਵੋ ਦੇ ਨੇਗੇ 4x4 ਦੇ।
ਠੀਕ ਹੈ, ਇਹ ਠੀਕ ਹੈ, ਨਵੇਂ ਟਰੈਕਟਰ ਦੇ 4x4 ਦੇ
ਹਾਂ, ਇਹ ਵੀ ਅਸੀਂ ਅਰਜਨ ਨੋਵੋ ਦੇ ਲਾਏ ਨੇਗੇ ਨਵੇਂ ਟਰੈਕਟਰ, ਜਮਾ ਬ੍ਰਾਂਡ ਨੂੰ ਏਜੰਸੀ ਚੋਂ ਲਿਆ ਕੇ ਲਾਏ ਨੇ। ਲਾਈਟਾਂ ਆ, ਡੰਡੇ, ਆਹ ਚੀਜ਼ ਸਾਰੀ ਨੋਵੋ ਦੇ ਲੱਗੀ ਤੁਹਾਨੂੰ ਦਿਸੂ ਟਰੈਕਟਰ ਦੇ ਵਿੱਚ।
ਰੀਜਨਲ ਆ, ਰੀਜਨਲ।
ਓਰੀਜਨਲ ਨਾਲ ਦੇ ਆਹ ਚੀਜ਼, ਨਾਲ ਦੀਆਂ ਲਾਈਟਾਂ, ਨਾਲ ਦੇ ਡੰਡੇ, ਆਹ ਪਲੇਟ, ਸਭ ਚੀਜ਼ ਓਰੀਜਨਲ ਨੋਵੋ। ਮਗਰ ਜਿਹੜੇ ਟਾਇਰਾਂ ਦੇ ਜੋੜੇ ਜਿਹੜੇ ਪਿਛਲੇ ਭਾਜੀ ਆਪਾਂ ਰੇਡੀਅਲ ਪਾਏ ਨੇ ਇਹਦੇ, ਰੇਡੀਅਲ ਜੋੜੀ ਪਿਛਲੀ ਆਪਾਂ ਨੂੰ 75,000 ਦੀ ਕੱਲੀ ਟਾਇਰਾਂ ਦੀ ਜੋੜੀ ਆ, ਤੇ ਮੂਹਰਲੀ ਜੋੜੀ ਆਪਾਂ ਨੂੰ ਕਹਿਣ ਦਾ ਮਤਲਬ ਛਣੇ ਰਿਮ ਪਾ ਕੇ ਸਾਰਾ ਕੁਝ 42,000 ਚ ਪੈ ਗਿਆ।
ਟਾਇਰਾਂ ਦੇ ਜੋੜੇ ਕਿੰਨੇ ਚ ਪਏ ਪਏ ਨੇ ਚਾਰੇ? ਠੀਕ ਹੈ, ਠੀਕ ਹੈ। ਫਿਰ ਤਾਂ ਬਾਈ ਤੁਸੀਂ ਹਨਾ, ਜਿਵੇਂ ਤੁਸੀਂ ਕਿਹਾ ਯਾਰ ਖਰਚਾ ਹੀ ਬਾਹਲਾ ਆ ਗਿਆ, ਮਤਲਬ ਕਿ ਤੁਸੀਂ ਤਾਂ ਮਿਹਨਤ ਦੇ ਪੈਸੇ ਲੈ।
ਹਾਂ, ਮਿਹਨਤ ਦੇ ਪੈਸੇ ਆ ਭਾਜੀ। ਇਹ ਜਿਹੜੀ ਮੋਡੀਫਿਕੇਸ਼ਨ ਆ, ਮੋਡੀਫਿਕੇਸ਼ਨ 'ਚ ਖਰਚਾ ਬਹੁਤ ਆਉਂਦਾ। ਹੁਣ ਜੇ ਆਪਾਂ ਬਰੀਕੀਆਂ ਬਰੀਕੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਗਿਣੀ ਜਾਵਾਂਗੇ, ਤੁਸੀਂ ਕਹੋਗੇ ਬਾਈ ਇਹ ਤਾਂ ਖਾਸ ਆ, ਮਿਹਨਤ ਬਹੁਤ ਆ। ਇਹ ਟਰੈਕਟਰ ਅਸੀਂ 1.5 ਮਹੀਨੇ 'ਚ ਤਿਆਰ ਕਰਿਆ।
ਤੇ 1.5 ਮਹੀਨੇ ਚ। ਤੇ ਬਾਈ ਤੁਸੀਂ ਛਾਤਰੀ ਕੰਨੀ ਵੀ ਮੋਟੀ ਮੋਟੀ ਨਿਗਾਹ ਮਾਰ ਲਓ।
ਹਾਂਜੀ।
ਡੈਕ ਬਾਈ ਕਿਤੋਂ ਲਵਾਇਆ?
ਡਿੱਕ ਬਾਈ, ਛਾਤਰੀ ਸਾਰਾ ਕੁਛ ਆਪ ਲਾਉਣੇ ਬਾਈ, ਆਪ ਦਾ ਬ੍ਰਾਂਡ ਆ ਬਾਈ।
ਆਪ ਲਾਉਣੇ ਹੋ, ਆਪ ਦਾ ਬ੍ਰਾਂਡ ਆ। ਤੇ ਉੱਪਰਲੇ ਪਾਸੇ ਹਰੀ ਸਿੰਘ ਨਲੂਏ ਦੀ ਫੋਟੋ ਲੱਗੀ ਵੀ ਆ, ਜਿਵੇਂ ਸਿੱਧੂ ਮੂਸੇ ਵਾਲੇ ਬਾਈ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਲਾਈ ਵੀ ਸੀ, ਬਾਈ ਹੁਣੇ ਨੇ ਹਰੀ ਸਿੰਘ ਨਲੂਏ ਦੀ। ਚਲੋ ਉਹ ਤਾਂ ਅਗਲੇ ਕਸਟਮਰ ਦੀ ਚਾਹਿਆ ਸੂ ਹਨਾ ਵੀ ਅਸੀਂ ਹਰੀ ਸਿੰਘ ਨਲੂਏ ਦੀ। ਤੇ ਬਾਈ ਡੈਕ ਡੁੱਕ ਸਾਰਾ ਕੁਝ ਜਿਵੇਂ ਤੁਸੀਂ ਦੱਸਤਾ ਆਪ ਤਿਆਰ ਕਰਦੇ ਹੋ, ਇਹ ਤੇ ਕਿੰਨਾ ਖਰਚਾ ਆ ਜਾਂਦਾ ਜੇ ਕਿਸੇ ਨੇ ਡੈਕ ਹੀ ਲਵਾਉਣਾ ਹੋਵੇ ਇਕੱਲਾ, ਉਹ ਵੀ ਲਾ ਦਿੰਦੇ ਹੋ?
ਹਾਂਜੀ। ਹੁਣ ਭਾਜੀ ਆਹ ਸਣੇ ਡਿੱਕ ਸਣੇ ਛਾਤਰੀ ਲਾ ਕੇ ਸਾਡਾ ਕਹਿੰਦਾ ਮਤਲਬ 80,000 ਰੁਪਇਆ ਲੱਗਿਆ।
80,000 ਮਤਲਬ।
ਹਾਂ, ਸਣੇ ਛਾਤਰੀ ਡਿੱਕ, ਇਹਦੇ ਆਂਡਾ ਸਪੀਕਰ ਅਸੀਂ ਓਰੀਜਨਲ ਮੂਹਰੇ ਲਾਏ ਨੇ, ਬਾਕੀ ਬੇਸਾਂ ਨੇ ਇਹਦੇ 'ਚ ਸਾਰਾ ਕੁਝ।
ਠੀਕ ਹੈ,
ਆਪਾਂ ਨੂੰ 80,000 ਰੁਪਏ 'ਚ ਸਾਰਾ ਸਿਸਟਮ ਪਿਆ ਗਾ। ਇਹਦੇ ਪਿੱਛੇ ਵੀ ਆ ਦੇਖੋ ਬਾਬਾ ਜੀ ਦੀ ਫੋਟੋ ਲਾਈ ਆਪਾਂ ਨੇ ਵੀ ਇਹ।
ਠੀਕ ਹੈ, ਠੀਕ ਹੈ, ਬੰਦਾ ਸਿੰਘ ਬਹਾਦਰ ਦੀ।
ਹਾਂਜੀ, ਬੰਦਾ ਸਿੰਘ ਬਹਾਦਰ ਦੀ। ਇਹ 'ਚ ਲਾਈਟ ਚੱਲਦੀ ਆ ਜਦੋਂ ਰਾਤ ਨੂੰ ਚੱਲਦੀ ਆ, ਅੰਦਰ ਵੀ ਲਾਈਟ ਆ ਪੇਟੀ ਦੇ ਤੇ ਬਾਹਰ ਕੋਰ ਤੇ ਵੀ ਲਾਈਟ ਚੱਲਦੀ ਆ।
ਠੀਕ ਹੈ। ਲਾਈਟਾਂ ਦਾ ਦਰਸ਼ਕੋ ਤੁਸੀਂ ਹਨਾ ਐ ਅੰਦਾਜ਼ਾ ਲਾ ਲਓ।
ਹਾਂ, ਤੇ ਦੂਜੀ ਨੰਬਰ ਗੱਲ, ਆਹ ਹੁੱਕ ਆਪਾਂ ਪਿੱਛੋਂ ਸਾਰਾ ਕੁਝ ਚੀਜ਼ ਇਹ ਬਣਾ ਕੇ ਤਿਆਰ ਕਰੀ।
ਹਾਂ
ਇਹਦੇ ਲਿੰਕਾਂ ਨੇ ਜਿਹੜੀਆਂ 911 ਦੀਆਂ ਲਿੰਕ ਅਸੈਂਬਲੀ ਲਿੰਕ ਆ, ਡਰਾਵਲ ਵੱਪਾ, ਇਹ ਜੁਗਾੜ ਅਸੀਂ ਪਿੱਛੇ 911 ਦਾ ਭਰਿਆ ਲਾਤਾ ਇਹ।
ਠੀਕ ਹੈ। ਤੇ ਸਟicker ਵਗੈਰਾ ਮਤਲਬ ਕਿ ਯਾਰ ਐਨ ਕੋਈ ਕਾਸਰ ਛੱਡੀ ਨਹੀਂ, ਕਾਸਰ ਤਾਂ ਇੱਧਰ ਹੁਣ ਜਿਵੇਂ ਆਪਣਾ ਇੱਕ।
ਹਾਂਜੀ। ਹੁਣ ਜਿਵੇਂ ਆ ਪਿਛਲੇ ਚੱਕੇ ਚ ਆ ਗਏ, ਇਹ ਪੀਟਰ ਨੇਗੇ ਜਿਹੜਾ ਆਪਣੇ ਕਾਲੇ ਤੇਲ ਵਾਲੇ ਇੰਜਨ ਆਉਂਦੇ ਸੀ ਪਹਿਲੇ, ਉਹਨਾਂ ਦਾ ਵੀਲ ਆ ਇਹ।
ਹਾਂ ਠੀਕ ਹੈ, ਹਾਂ ਹਾਂ ਹਾਂ, ਉਹਨਾਂ ਦਾ ਵੀ ਲਾ ਦੱਸ ਕੋਈ।
ਉਹ ਵੀਲ ਨੂੰ ਅਸੀਂ ਖਰਾਦ ਤੇ ਸੈਟਿੰਗ ਕਰਕੇ ਐਕਸਲ ਬਾਹਰੇ ਕੱਢ ਕੇ ਇਹਦਾ ਸਾਈਜ਼ ਬਣਾ ਕੇ ਉੱਤੇ ਚੜ੍ਹਦਾ ਕਰਕੇ ਮੂਹਰੇ ਸਟੀਲ ਆ, ਤੇ ਇਹਦੀ ਲੁੱਕ ਦੇਖੋ ਕਿੰਨੀ ਖਤਰਨਾਕ ਪੈ ਰਹੀ ਆ।
ਠੀਕ ਹੈ। ਤੇ ਬਾਈ ਇੱਕ ਜਿਵੇਂ ਹਨਾ ਹੁਣ ਕੰਪਨੀ ਵਾਲੇ ਯਾਰ ਸਟੀਅਰਿੰਗ ਦਾ ਤੇਲ ਅੱਡ ਤੇ ਉਹ ਮਿਕਸ ਜਿਹਾ ਕਰਨ ਲੱਗ ਗਏ, ਤੁਹਾਡਾ ਅੱਡੋ ਅੱਡ ਕੀਤਾ ਵਾ ਇਹ?
ਅੱਡੋ ਅੱਡ ਬਾਈ, ਇਹਦੀ ਪਾਵਰ ਸਟੀਅਰਿੰਗ ਵਾਲੀ ਟੈਂਕੀ ਅਸੀਂ ਸਿਰਫ ਅੱਡ ਲਾਈ ਆ ਮੇਰਾ ਵੀਰ ਇਹਦੀ।
ਅੱਛਾ
ਇਹਦੀ ਪਾਵਰ ਸਟੀਅਰ ਵਾਲੀ ਟੈਂਕੀ ਅਸੀਂ ਮੂਹਰੇ ਉੱਤੇ ਫਿੱਟ ਕਰਤੀ ਆ ਜੀ, ਤੇ ਇਹਨੂੰ ਟੈਂਕੀ ਨੂੰ ਅੱਡ ਤੇਲ ਆ, ਜਦੋਂ ਇਹ ਪਾਵਰ ਸਟੀਅਰਿੰਗ ਵਾਲਾ ਤੇਲ ਪਾਣੀ ਚੈੱਕ ਕਰਨਾ ਤਾਂ ਇਧਰੋਂ ਆਪਣਾ ਅੱਡ ਹੀ ਕਰ ਲੈਂਦਾ।
ਠੀਕ ਹੈ, ਠੀਕ ਹੈ। ਤੇ ਕਦੋਂ ਭੇਜ ਰਹੇ ਹੋ ਬਾਈ ਤੁਸੀਂ ਇਹ?
ਇਹ ਵੀਰ ਜੀ ਆਪਾਂ ਕੱਲ ਨੂੰ ਜਾਂ ਪਰਸੋਂ ਨੂੰ ਵੈਨਕੂਵਰ ਭੇਜ ਰਿਹਾ, ਕਿਉਂਕਿ ਸ਼ਿਪਿੰਗ ਦਾ ਵੀ ਕੰਮ ਮੇਰਾ ਆਪਦਾ ਹੀ ਆ ਨਾ।
ਠੀਕ ਹੈ,
ਹਾਂ, ਮੈਂ ਸਪੋਰਟ ਐਂਡ ਸਪੋਰਟ ਦੀ ਮੇਰੀ ਕੰਪਨੀ ਆ ਮੇਰਾ ਵੀਰ, ਮੈਂ ਆਪਦਾ ਹੀ ਕੰਮ ਆ ਮੇਰਾ ਸਾਰਾ।
ਠੀਕ ਹੈ। ਤੇ ਦਰਸ਼ਕੋ ਜਿਵੇਂ ਮੈਂ ਦੱਸਤਾ ਬਾਈ ਨੇ ਸਾਰੀਆਂ ਹਿੰਦੁਸਤਾਨ ਦੀਆਂ ਖੂਬੀਆਂ ਦੱਸਤੀਆਂ, ਬਾਕੀ ਬਾਈ ਦਾ ਨੰਬਰ ਥੱਲੇ ਚੱਲ ਰਿਹਾ ਹੋਊਗਾ, ਕਦੋਂ ਵੀ ਤੁਸੀਂ ਫੋਨ ਲਾ ਕੇ ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਇੱਧਰਲੇ ਪਾਸੇ ਕੈਮਰਾਮੈਨ ਨੂੰ ਦੁਬਾਰੇ ਫੇਰ ਕਹਿਣਾ ਚਾਹੁੰਦਾ ਮੈਂ, ਆਹ ਸਿਰਫ ਸਾਡੇ ਸਿੱਧੂ ਮੂਸੇ ਵਾਲੇ ਤੇ ਨਿਗਾਹ ਮਰਵਾ ਦੇ, ਥਾਪੀ ਮਾਰ ਕੇ ਕਹਿੰਦਾ ਸੀ 911 ਵੀ, ਮਤਲਬ ਕਿ ਬਾਈ ਹੁਣੀ ਯਾਰ ਸਾਰਾ ਟੋਟਲੀ ਕਿਹੜਾ ਮਰਜ਼ੀ ਟਰੈਕਟਰ ਲਿਆਓ ਕਬਾੜ ਨਵੇਂ ਵਰਗਾ ਬਣਾ ਕੇ ਤੋਰਦਾ। ਇੱਧਰ 911 ਖੜਾ, ਇੱਧਰ ਮੋਟੀ ਮੋਟੀ ਨਿਗਾਹ ਮਰਵਾ ਦੇ। ਤੇ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਵੀ ਹੁਣ ਤੁਸੀਂ ਇੱਕ ਪਾਸੇ ਆਹ ਫੋਰਡ ਦੇਖ ਲਓ, ਇੱਕ ਪਾਸੇ ਆਹ ਫੋਰਡ ਦੇਖ ਲਓ, ਤੇ ਇਹੀ ਫੋਰਡ ਨੂੰ ਤੁਸੀਂ 15-20 ਦਿਨਾਂ ਨੂੰ ਆ ਕੇ ਦੇਖ ਲਿਓ, ਇਹੋ ਜਿਹਾ ਬਣਾ ਦੇਣਾ। ਆਹ ਕਿਆ ਬਾਤਾਂ ਨੇ ਯਾਰ, ਕਿਆ ਬਾਤਾਂ ਨੇ ਯਾਰ, ਨਜ਼ਾਰਾ ਆ ਗਿਆ ਬਾਈ ਦੇਖ ਕੇ, ਕੰਮ ਕੀਤਾ ਹੋਇਆ ਪਤਾ ਲੱਗਦਾ ਹਨਾ, ਖੁਸ਼ੀ ਹੁੰਦੀ ਆ ਬਾਈ। ਤੇ ਇਹ ਸਾਰੇ ਟਰੈਕਟਰ ਬਾਈ ਤੁਸੀਂ ਮੋਡੀਫਾਈ ਕਰ ਦਿੰਦੇ ਹੋ?
ਸਾਰੇ ਮੋਡੀਫਾਈ ਬਾਈ, ਨਵੇਂ ਵੀ ਟਰੈਕਟਰ ਭੇਜਦੇ ਹਾਂ ਅਸੀਂ।
ਅੱਛਾ।
ਮੋਡੀਫਾਈ ਜਿਹੜੇ ਕਰਨੇ ਅਸੀਂ, ਇਹ ਤਾਂ ਪੁਰਾਣਾ ਟਰੈਕਟਰ ਸਾਨੂੰ ਕਸਟਮਰ ਦਿੰਦਾ, ਉਹ 90% ਕੰਮ ਸਾਡੇ ਕੋਲ ਸਾਰਾ ਬਾਹਰਲਾ ਹੀ ਆ।
ਠੀਕ ਹੈ।
ਕਿਉਂਕਿ ਕਸਟਮਰ ਸਾਡੇ ਨਾਲ ਡੀਲ ਤਾਂ ਕਰ ਲੈਂਦਾ ਵੀ ਚੱਲ ਸਾਡੇ ਕੋਲ ਸ਼ਿਪਿੰਗ ਵੀ ਇਸ ਬੰਦੇ ਨੇ ਕਰਨੀ ਆ, ਵੀ ਟਰੈਕਟਰ ਸਾਡੇ ਕੋਲ ਆ ਜਾਊਗਾ।
ਠੀਕ ਹੈ, ਸਾਰਾ ਟੋਟਲੀ ਯਾਰ ਸਮਾਨ ਆਪਦਾ ਹੈਗਾ, ਮਤਲਬ ਕਿ ਬ੍ਰਾਂਡ ਹੀ ਤੁਹਾਡਾ ਆਪਦਾ ਹੈਗਾ।
ਹਾਂ, ਟੋਟਲੀ ਟੋਟਲੀ ਬਾਈ, ਟੋਟਲੀ ਆਪਦਾ ਹੀ ਆ ਜੀ, ਸਾਰਾ ਕੁਝ ਆਪਣਾ ਸਿੱਧੂ ਫਾਰਮ ਦੇ ਨਾਂ ਤੇ ਆ ਬਾਈ।
ਠੀਕ ਹੈ, ਸਿੱਧੂ ਫਾਰਮ ਦੇ।
ਕੰਪਨੀ, ਸ਼ਿਪਿੰਗ ਕੰਪਨੀ ਵੀ ਮੇਰੀ ਸਿੱਧੂ ਫਾਰਮ ਦੇ ਨਾਂ ਤੇ ਆ, ਲਾਇਸੈਂਸ ਵੀ ਮੇਰਾ ਸ਼ਿਪਿੰਗ ਦਾ ਸਿੱਧੂ ਫਾਰਮ ਦੇ ਨਾਂ ਤੇ ਆ, ਵਰਕਸ਼ਾਪ ਵੀ ਸਾਡੀ
ਠੀਕ ਆ, ਜਿਹੜਾ ਤੁਸੀਂ ਰੰਗ ਰੁੰਗ ਕਰਦੇ ਹੋ, ਇਹ 'ਚ ਕੋਈ ਕੰਪਲੇਂਟ ਤਾਂ ਨਹੀਂ ਆਉਂਦੀ?
ਨਾ, ਜਮਾ ਨਹੀਂ ਬਾਈ, ਇਹ ਚ ਕੰਪਲੇਂਟ ਦਾ ਮਤਲਬ ਹੀ ਨਹੀਂ ਹੈਗਾ ਮੇਰਾ ਵੀਰ। ਇਹ 2K paint ਮਾਰਦੇ ਆ, ਬਾਕੀ ਯਾਰ ਕਸਟਮਰ ਦੇ ਹਿਸਾਬ ਨਾਲ ਜਿੱਦਾਂ ਦੀ ਚੀਜ਼ ਸਾਨੂੰ ਕਹਿੰਦਾ ਕਸਟਮਰ ਵੀ ਇਦਾਂ ਤਿਆਰ ਕਰਦੇ, ਅਸੀਂ ਆਪਦੀ ਮਰਜ਼ੀ ਨਹੀਂ ਕਰਦੇ।
ਹਾਂ,
ਅਸੀਂ ਜਿਹੜੇ ਬੰਦੇ ਨੇ ਸਾਡੇ ਤੋਂ ਕੋਈ ਚੀਜ਼ ਤਿਆਰ ਕਰਾਉਣੀ ਆ, ਅਸੀਂ ਉਹਦੇ ਹਿਸਾਬ ਨਾਲ ਚੀਜ਼ ਤਿਆਰ ਕਰਦੇ ਆ।
ਠੀਕ ਹੈ। ਤੇ ਵਿੱਚ ਕਈ ਵਾਰ ਦਰਸ਼ਕਾਂ ਨੂੰ ਆਏਂ ਹੁੰਦਾ ਨਾ ਵੀ ਬਾਈ ਤਾਂ ਯਾਰ ਬਾਹਰੋਂ ਤਿਆਰ ਤੂਰ ਕਰਾ ਕੇ ਖੜਾ ਲੈਂਦਾ। ਆਹ ਲਾਈਵ ਪ੍ਰੂਫ ਆ ਬਾਈ, ਕੰਮ ਚੱਲ ਰਿਹਾ ਫੋਰਡ ਦਾ। ਜੇ ਤੁਸੀਂ ਇਹਨੂੰ 5 ਕੁ ਦਿਨਾਂ ਨੂੰ ਆ ਕੇ ਦੇਖੋਗੇ ਨਾ, ਉਹ ਪਰਲੇ ਫੋਰਡ ਵਰਗਾ ਇਹਨੂੰ ਵੀ ਉਵੇਂ ਬਣਾ ਦੇਣਾ। ਇਹ ਵੀ ਬਾਈ ਤਿਆਰ ਕਰਕੇ ਇੱਧਰ ਲਈ ਆ ਕਿ?
ਹਾਂ ਹਾਂ, ਇਹ ਨਾ ਨਾ ਵੀਰੇ, ਟੋਰਾਂਟੋ ਜਾਣਾ ਤਿੰਨ ਟਰੈਕਟਰ, ਦੋ ਫੋਰਡ ਨੇਗੇ ਤੇ ਇੱਕ 911।
ਠੀਕ ਹੈ, ਮਤਲਬ ਕਿ ਵੱਧ ਕੰਮ ਤਾਂ
ਹਾਂ, 911 ਤੇ ਫੋਰਡ ਆਪਣਾ ਤਿਆਰ ਖੜਾ ਬਸ, ਇਹ ਟਰੈਕਟਰ ਦੀ ਸਾਡੀ ਤਿਆਰੀ ਹੈਗੀ। ਥੋੜਾ ਅਸੀਂ ਵੈਨਕੂਵਰ ਕੰਟੇਨਰ ਭੇਜਣਾ ਸੀ, ਉਹਦੇ ਚੱਕਰ 'ਚ ਅਸੀਂ ਉਧਰ ਬਿਜੀ ਹੋਏ ਪਏ ਥੋੜਾ ਜਿਹਾ।
ਠੀਕ ਹੈ, ਤੇ ਵੱਧ ਕੰਮ ਤੁਹਾਡਾ ਬਾਹਰ ਹੀ ਵੱਧ ਜਾਂਦਾ, ਕਿਉਂਕਿ ਯਾਰ ਹਨਾ ਆਪਾਂ ਗੱਲ ਕਰੀਏ ਪੰਜਾਬ 'ਚ ਇੰਨਾ ਪੈਸਾ ਕੋਈ ਲਾਉਂਦਾ ਨਹੀਂ, ਕੋਈ ਬਾਹਰਲੇ ਨੇ ਸ਼ੌਕ ਪਾਉਣੇ ਹੁੰਦੇ ਯਾਰ, ਸ਼ੌਕ ਦਾ ਕੋਈ।
ਬਾਹਰ ਲਈ ਹੈ ਜੀ, ਸਾਰਾ ਬਾਹਰ ਲਈ। ਹਾਂ, ਬਾਹਰ, ਹਾਂ, ਬਾਹਰ ਬਾਈ ਅੱਜ ਕੱਲ ਪਹਿਲਾਂ ਤਾਂ ਹੁੰਦਾ ਸੀ ਵੀ ਚਲੋ ਨਗਰ ਕੀਰਤਨਾਂ ਤੇ, ਅੱਜ ਕੱਲ ਤਾਂ ਲੋਕ ਉੱਥੇ ਬਾਹਰ ਜਾਗੋਆਂ ਤੇ ਟਰੈਕਟਰ ਲਿਜਾਂਦੇ ਆ।
ਹਾਂ
ਉੱਥੇ ਜਦੋਂ ਕਿਸਾਨ ਮੇਲਾ ਲੱਗਦਾ ਜਾਂ ਕੋਈ ਸੱਭਿਆਚਾਰਕ ਮੇਲਾ ਲੱਗਦਾ, ਉੱਥੇ ਹਰੇਕ ਬੰਦਾ ਟਰੈਕਟਰ ਲੈ ਕੇ ਜਾਂਦਾ ਵੀ ਹਾਂ, ਉੱਥੇ ਦਿਖਾਉਂਦੇ ਆ ਵੀ ਅਸੀਂ ਪੰਜਾਬੀ ਇੱਥੇ ਵੀ ਵੱਸਦੇ ਆਂਗੇ।
ਹਾਂ, ਬਾਕੀ ਬਈ ਹਾਂ, ਬਾਕੀ ਜ਼ਿਮੀਦਾਰ ਦੀ ਟਰੈਕਟਰ ਬਿਨਾਂ ਯਾਰ ਕੋਈ ਗਤੀ ਨਹੀਂ ਹੈਗੀ, ਹਨਾ?
ਗਤੀ ਨਹੀਂ ਬਾਈ, ਗਤੀ ਨਹੀਂ, ਬਿਲਕੁਲ ਬਿਲਕੁਲ। ਹੁਣ ਤਾਂ ਜਿਵੇਂ ਮੰਨ ਕੇ ਚੱਲ ਅਸੀਂ ਹਲ ਕਰਾ ਰੂਟਾਵੀਟਰ, ਹੁਣ ਤਾਂ ਲੋਕਾਂ ਨੇ ਖੇਤੀਆਂ ਚਾਲੂ ਕਰਤੀਆਂ ਉੱਧਰ।
ਤੇ ਜਦੋਂ ਹਾਂ
ਹੁਣ ਤਾਂ ਕੋਈ ਸਟ੍ਰਾਬੇਰੀ ਦੀ ਖੇਤੀ ਕਰਦਾ, ਕੋਈ ਕਾਸੇ ਦੀ, ਕੋਈ ਕਾਸੇ ਦੀ, ਹੁਣ ਤਾਂ ਖੇਤੀ ਚਾਲੂ ਕਰਤੀ।
ਹਾਂ, ਠੀਕ ਹੈ। ਤੇ ਦਰਸ਼ਕੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਫੋਲੋ ਕਰ ਲਿਓ। ਜੇ ਕੋਈ ਤੁਸੀਂ ਜਾਣਕਾਰੀ ਲੈਣੀ ਹੋਈ, ਮਿਸਤਰੀ ਬਾਈ ਦਾ ਨੰਬਰ ਥੱਲੇ ਚੱਲ ਰਿਹਾ, ਫੋਨ ਉਦੀ ਮਾਰਿਓ, ਜੇ ਨਾ ਫੋਨ ਚੱਕਿਆ ਮੈਨੂੰ ਫੋਨ ਲਾ ਲਿਓ। ਧੰਨਵਾਦ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ।